ਸਤਿ ਸ਼੍ਰੀ ਅਕਾਲ ਜੀ ਨਮਸਕਾਰ ਵਾਈਕੋ ਦਿੱਕਾ ਖਾਲਸਾ ਵਾਈਕੋ ਦਿੱਕੀ ਫਤਿਹ ਮੈਂ ਤੁਹਾਡਾ ਆਪਣਾ ਕੁਦੀਪ ਸਿੰਘ ਧਾਲੀਵਾਲ ਕੈਬਨਰ ਮਿਨਿਸਟਰ ਪੰਜਾਬ ਮੈਂ ਅੱਜ ਇੱਕ ਬਿਆਨ ਪਾ ਰਿਹਾ ਸੀਗਾ ਮੌਜੂਦਾ ਲੋਕ ਸਭਾ ਮੈਂਬਰ ਤੇ ਸਾਬਕਾ ਗ੍ਰਹਿ ਮੰਤਰੀ ਪੰਜਾਬ ਸਰਦਾਰ ਸਿੰਘ ਜਿੰਦਰ ਸਿੰਘ ਦਾਵਾ ਹੋਣਾ ਉਹਨਾਂ ਦੀ ਸ਼ਾਇਦ ਕੱਲ ਕੋਈ ਅਵੈਲੀ ਵਗੈਰਾ ਸੀਡੇਰੇ ਬੱਬੇ ਨਾਲ ਦੇ ਵਿੱਚ ਉਹ ਕਹਿੰਦੇ ਗੈਂਗਸਟਰ ਨੇ ਕੱਲਾ ਕਰ ਕਰ ਕੇ ਮਤਲਬ ਜਿਹੜਾ ਉਹ ਸਾਡੇ ਵਕਤਾਂ ਨੂੰ ਢੱਕਿਆ ਕਾਂਗਰਸੀਆਂ ਨੂੰ ਢੱਕਿਆ ਮੀਟਿੰਗ ਚੋਂ ਤੋਂ ਗੈਕਸਰਵਾਦ ਜਿਹੜਾ ਬਹੁਤ ਹੈਵੀ ਹੋ ਗਿਆ ਜੀ ਬਹੁਤ ਜ਼ਿਆਦਾ ਵੱਧ ਗਿਆ ਜੀ ਮੈਂ ਤਾਂ ਗੜਾ ਸੋਚ ਰਿਆ ਸੀਗਾ ਮੈਂ ਤਾਂ ਰਵਾਬ ਸਾਹਿਬ ਤੁਹਾਨੂੰ ਇਹ ਹੀ ਕਹਿਣਾ ਚਾਹੁੰਦਾ ਕਿ ਸਾਡੇ ਬੀਜਿਆ ਤੁਸਾਰ ਸੀਗਾ ਕੌਣ ਦੀ ਜਾਣਦਾ ਡੇ ਬਾਬੇ ਨਾਨਕ ਦਾ ਬੱਚਾ ਬੱਚਾ ਜਾਣਦਾ ਕਿ ਜਿਹੜੇ ਗੈਕਸਰ ਇੱਕ ਨੇ ਪੈਦਾ ਕੀਤੇ ਜਿਹੜੇ ਲੀਡਰ ਨੇ ਪੈਦਾ ਕੀਤੇ ਉਹਨਾਂ ਜਿੱਕਰ ਤੁਹਾਡਾ ਵੀ ਸੀਗਾ ਤੁਹਾਨੂੰ ਤਾਂ ਵੈਸੇ ਹੀ ਇਹ ਗੱਲ ਕਰਨੀ ਨਹੀਂ ਚਾਹੀਦੀ ਕਿਉਂਕਿ ਜਦੋਂ ਤੁਸੀਂ ਜ਼ਿਲ੍ਹਾ ਦੇ ਮੰਤਰੀ ਸੀਗੇ ਤੁਹਾਡੇ ਕੋਲ ਜ਼ਿਲ੍ਹਾ ਦਾ ਡਿਪਾਰਟਮੈਂਟ ਸੀਗਾ ਤੇ ਮੁਖ्तार ਸਾਰੀ ਵਰਗੇ ਗੈਂਗਸਟਰ ਯੂਪੀ ਦੇ ਜਿਹੜੇ ਉਹਨਾਂ ਦੀ ਜਿਹੜੀ ਮਹਿਮਾਨ ਨਿਵਾਜ਼ੀ ਤੁਹਾਡੀ ਗਵਾਹੀ ਚ ਹੋਈ ਉੱਪਰ ਦੀ ਜੇਲ੍ਹ ਵਿੱਚ ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਰਵਾਤ ਸਾਹਿਬ ਗੱਲ ਕਰਨ ਤੋਂ ਪਹਿਲਾਂ ਆਪਣੀ ਪੀੜੀ ਥੱਲੇ ਸੋਟਾ ਮਾਰ ਲੈਣਾ ਚਾਹੀਦਾ ਲੋਕ ਬਹੁਤ ਸਿਆਣੇ ਹੋ ਚੁੱਕੇ ਆ ਸੋਸ਼ਲ ਮੀਡੀਆ ਆਪਾਂ ਕੀ ਸਰ ਦੇ ਜਾਣੇ ਕੀ ਬਿਆਨ ਦਿੰਦੇ ਆ ਕੀ ਕਹਿੰਦੇ ਆ ਸਾਡੀ ਹਰ ਗੱਲ ਦਾ ਜਿਹੜਾ ਬੰਦਾ ਲੋਕਾਂ ਨੂੰ ਪਤਾ ਆ ਅੱਪਾ ਐਵੇਂ ਹੀ ਬਿਨਾਂ ਵਜ੍ਹਾ ਤੋਂ ਬਿਆਨ ਦਿਆ ਕਰੀਏ ਕਿਉਂਕਿ ਗੈਸਟਰਾਂ ਦੀ ਜਨਮਦਾਤਾ ਪਿਛਲੀ ਕੈਪਟਨ ਦੀ ਸਰਕਾਰ ਸੀਗੀ ਜਿੱਦੇ ਤੁਸੀਂ ਮਿਨਿਸਟਰ ਸੀਗੇ ਚੰਦੀ ਸਾਹਿਬ ਦੀ ਸਰਕਾਰ ਹੀ ਜਿੱਦੇ ਤੁਸੀਂ ਗ੍ਰਹਿ ਮੰਤਰੀ ਸੀਗੇ ਉਹ ਸਰਕਾਰ ਨੇ ਤੇ ਕਾਲੀਆਂ ਨੇ ਤੇ ਤੁਹਾਡੀ ਸਰਕਾਰ ਨੇ ਗੈਸਟਰ ਪੰਜਾਬ ਤੇ ਲਿਆਂਦੇ ਇਹ ਗੈਸਟਰ ਬਾਦ ਦੇਦੇ ਵਾਲੇ ਗੈਸਟਰ ਵੀ ਸਾਡੇ ਸਭ ਲੋਕਾਂ ਨੂੰ ਪਤਾ ਉੱਥੇ ਮੈਂ ਤਾਂ ਤੁਹਾਡੀ ਇਲੈਕਸ਼ਨ 'ਚ ਉੱਥੇ ਸੀਗਾ ਕੱਲੇ-ਕੱਲੇ ਨੂੰ ਪਤਾ ਕਿ ਕੀ-ਕੀ ਉੱਥੇ ਤੁਸੀਂ ਕੀਤਾ ਕਿਹੜਾ-ਕਿਹੜਾ ਕਿੱਦਾਂ ਤੁਸੀਂ ਕਿਹੜੇ-ਕਿਹੜੇ ਬੰਦੇ ਨੂੰ ਨੇੜੇ ਲਾਇਆ ਕਿੰਨੂੰ ਤੁਸੀਂ ਦੂਰ ਕੀਤਾ ਕਿਹੜੇ ਨੂੰ ਗੈਸਟਰ ਬਣਾਇਆ ਸੋ ਇਹ ਸਤ ਤੁਸੀਂ ਫਸਲ ਬੀਜੀ ਐ। ਜੇ ਬੀਜੀ ਐ ਤਾਂ ਹੁਣ ਵੜਣੀ ਵੀ ਤੁਸੀਂ ਆ। ਤੁਹਾਨੂੰ ਹੀ ਵੜਣੀ ਪੈਣੀ ਐ ਸਰ। ਸੋ ਮੇਰਾ ਖਿਆਲ ਐ ਤੁਹਾਨੂੰ ਇਹ ਗੱਲਾਂ ਕੱਬਿਆ ਥੋੜਾ ਬਹੁਤਾ ਜਨਾ ਸੋਚਣਾ ਚਾਹੀਦਾ ਕਿ ਤਾ ਦੀ ਗਵਾਈ ਦੇ ਵਿੱਚ ਕਿੰਨਾ ਰਵਾ ਪਿਆ ਮੁਖ्तार ਅंसारी ਦਾ। ਰੋਪੜ ਦੀ ਜੇਲ੍ਹ ਵਿੱਚ ਜੋ ਮਹਿਮਾਨ ਨਵਾਜੀ ਪੰਜਾਬ ਦੇ ਜੇਲ੍ਹ ਡਿਪਾਰਟਮੈਂਟ ਦੇ ਉਦੋਂ ਕੀਤੀ ਜਿਹਦੇ ਤੁਸੀਂ ਮਿਨਿਸਟਰ ਸੀਗੇ ਤੇ ਮੇਰਾ ਖਿਆਲ ਐ ਹੁਣ ਤੁਸੀਂ ਇਹ ਗੱਲਾਂ ਕਰਦੇ ਹੋ। ਮੈਨੂੰ ਤਾਂ ਬੜਾ ਦੁੱਖ ਹੋਇਆ ਤੁਹਾਡਾ ਬਿਆਨ ਪੜ੍ਹ ਕੇ। ਅਸੀਂ ਤਾਂ ਪਹਿਲੇ ਦਿਨ ਤੋਂ ਗੈਂਗਸਟਰਵਾਦ ਦੇ ਖਿਲਾਫ ਐ ਅਸੀਂ ਗੈਂਗਸਟਰਾਂ ਨਾਲ ਲੜਾਈ ਲਾ ਰਹੇ ਹਾਂ ਅਸੀਂ ਨਸ਼ਾ ਸਮਗਲਾਂ ਨਾਲ ਲੜਾਈ ਲਾ ਰਹੇ ਆਮ ਆਦਮੀ ਪਾਰਟੀ ਦਾ ਲੱਗੀ ਆਪਣੀ ਲੜਾਈ ਲਾੜੀ ਜੋ ਲੋਕਾਂ ਦਾ ਵਾਦਾ ਕੀਤਾ ਸੀ ਪਰ ਤੁਸੀਂ ਜਿਨ੍ਹਾਂ ਨੇ ਪੈਦਾ ਕੀਤੇ ਤੁਸੀਂ ਅੱਜ ਚੀਕਾ ਘਮਾਦਦੇ ਹੋ ਤੁਸੀਂ ਇਹਨਾਂ ਨੂੰ ਬਕਵਾਸ ਦੇ ਦਿਓ ਯਾਰ ਤੁਸੀਂ ਹੋਰ ਨਾ ਜਿੱਕਾ ਮਾਦੋ ਹੋਰ ਨਾ ਇਦਾਂ ਬੋਲਦਾ ਕਿਉਂਕਿ ਲੋਕ ਸਭ ਜਾਣਦੇ ਸੋ ਸਾਡੀ ਕਮਿਟਮੈਂਟ ਐ ਅਸੀਂ ਵਾਦਾ ਕਰਕੇ ਆਏ ਸੀ ਅਸੀਂ ਲਗਾਤਾਰ ਲੜਦੇ ਆ ਉਹ ਨਰਦੇ ਰਾਂਗੇ ਉਦੋਂ ਤੱਕ ਪੰਜਾਬ ਦੇ ਵਿੱਚੋਂ ਗੈਕਸਰਵਾਦ ਆ ਤੇ ਜਿੰਨਾ ਚਿਰ ਤੱਕ ਡਰਗ ਮਾਫੀਆ ਦਾ ਬੀ ਨਾਸਰੀ ਹੁੰਦਾ ਉਹਨਾਂ ਚਿਰ ਤੱਕ ਸਾਡੀ ਪਾਰਟੀ ਦੀ ਸਾਡੀ ਸਰਕਾਰ ਦੀ ਸਰਦਾਰ ਭਗਵੰਤ ਸੇਮਾਨ ਜੀ ਦੀ ਸਰਕਾਰ ਦੀ ਲੜਾਈ ਜੜੀਆਂ ਇਸੇ ਤਰ੍ਹਾਂ ਜਾਰੀ ਰਹੂਗੀ ਸੋ ਜਦੋਂ ਬਿਆਨ ਦਿੰਦੇ ਹੁੰਦੇ ਹੁੰਦੇ ਪਹਿਲਾਂ ਆਪਣੀ ਪੀੜ੍ਹੀ ਦੇ ਥੱਲੇ ਸੋਟਾ ਜੂਲ ਮਾਰਿਆ ਕਰੋ ਨਾ ਸਭ ਤੁਹਾਨੂੰ ਇੰਨੀ ਬੇਨਤੀ ਆ ਸਸੀ ਗਾਲ ਜੀ ਵਾਇਗੋ ਦੀਕਾ ਖਾਲਸਾ ਵਾਇਗੋ ਦੀਕੀ ਭੱਤ